ਮਤਲਬ ਮੰਦਰ ਯਾਨੀ ਕਿ ਸਾਡੀ ਆਸਥਾ ਸਾਡੀ ਮੰਦਰ ਨਾਲ ਜੁੜੀ, ਕਾਲੀ ਮਾਂ ਨਾਲ ਸਾਡੀ ਆਸਥਾ ਜੁੜੀ ਹੈ ਕਿ ਅਸੀਂ ਅੰਦਰ ਨਹੀਂ ਆ ਸਕਦੇ।
ਕੋਈ ਕਿਸੇ ਦੇ ਖਿਲਾਫ ਨਾ ਬੋਲੋ। ਇਹ ਗਲੀ ਦੇ ਵਿੱਚ ਚਾਰ ਚਾਰ ਮੰਦਿਰ ਖੋਲ੍ਹਣ, ਕੀ ਇਹ ਇਹ ਰਾਸ਼ਨ ਦੀ ਦੁਕਾਨਾਂ ਖੋਲ੍ਹੀਆਂ ਨੇ?
ਕਹਿੰਦੇ ਸ- ਮੇਰਾ ਕਹਿੰਦੇ ਕਿ ਮੇਰਾ ਆਪਣਾ ਮਕਾਨ ਆ। ਮੈਂ ਕਿਹਾ ਜੇ ਤੁਹਾਡਾ ਮਕਾਨ ਆ ਫਿਰ ਮੰਦਿਰ ਨਹੀਂ ਆ, ਫਿਰ ਮੰਦਿਰ ਮੰਦਿਰ ਹੀ ਹੁੰਦਾ ਆ। ਮੰਦਿਰ ਦੇ ਵਿੱਚ ਯਾਨੀ ਕਿ ਮੰਦਿਰ ਸਾਰੇ ਆਉਂਦੇ ਨੇ। ਮਤਲਬ ਕਿਹੜੀ ਚੀਜ਼ ਆ, ਮਤਲਬ ਸਾਨੂੰ ਅਸੀਂ ਕਿੱਥੇ ਹਿੰਦੂ ਆਸਥਾ ਖੜੀ ਆ? ਅਸੀਂ ਤਾਂ ਆਪਣੇ ਧਰਮ ਨੂੰ ਕਹਿੰਦੇ ਹਿੰਦੂ ਹਿੰਦੂ ਦਾ ਵੈਰੀ ਹੈ।
ਮਸਲਾ ਐਡਾ ਵੱਧ ਗਿਆ ਕਿ ਹਿੰਦੂ ਨੇਤਾ ਨੂੰ ਤੁਹਾਨੂੰ ਰੋਡ ਤੇ ਆਉਣਾ ਪੈ ਗਿਆ।
ਦੇਖੋ, ਹਿੰਦੂ ਨੇਤਾ ਨੂੰ ਆਣਾ ਪੈਣਾ ਆ। ਜੇ ਲੋਕਾਂ ਦੀ ਜੇ ਸੁਣਵਾਈ, ਇਸ ਮਹੱਲੇ ਦੀ ਸੁਣਵਾਈ ਨਹੀਂ ਹੋਊਗੀ ਤਾਂ ਸਾਨੂੰ ਇੱਥੇ ਆਣਾ ਪੈਣਾ ਆ।
ਨਹੀਂ, ਪ੍ਰਸ਼ਾਸਨ ਹੈਗਾ।
ਤੁਹਾਡੇ ਵੀਡੀਓ ਦੇ ਵਿੱਚ ਸਿੱਧਾ ਚੈਲੰਜ ਦਿੱਤਾ ਗਿਆ ਵਾ ਸਾਨੂੰ ਕਿ ਜੋ ਕਰਨਾ ਤੁਸੀਂ ਕਰ ਲਓ।
ਜਿਹਨੇ ਸਾ- ਹਾਲੇ ਆ ਕੇ ਕਿਹਾ, ਉਹ ਹਿੰਦੂ ਨਹੀਂ, ਮੁਸਲਿਮ ਹੈ। ਉਹ ਮੁਸਲਿਮ ਹੈ ਜਿਹੜਾ ਕਹਿ ਰਹੇ ਨੇ। ਇੱਕ ਮੁਸਲਿਮ ਹੋ ਕੇ ਮੰਦਰ ਦਾ ਫੋਟੋ ਖਿੱਚਣ ਤੋਂ ਕਿਵੇਂ ਮਨਾ ਕਰ ਸਕਦਾ?
पंडित जी, आप ये बताइए, आपको क्या दिक्कत आ रही है? क्या लोग आपसे किस चीज़ की टिप्पणी कर रहे हैं आपके ऊपर?
जब मैं पूजा पाठ करता हूँ तो लोग पूजा पाठ करने नहीं देते, पत्थर वगैरह मारने लग गए। और जब मैं पूजा पाठ या हवन वगैरह भी कुछ करता हूँ तो माइक स्पीकर मेरी तरफ कर देते हैं, जान के उसमें किल की आवाज़ मारने लग जाते हैं।
आपने इस चीज़ की कंप्लेंट थाने में करी कि आप ये मुझे पूजा पाठ नहीं करने दे रहे?
नहीं, मैंने कोई कंप्लेंट।
क्यों नहीं की कि आपकी धार्मिक भावनाओं में ठेस पहुंचा रहे हैं, आपके पूजा के कार्यकारों में ये विघ्न डाल रहे हैं, इसकी तो कंप्लेंट बनती है। संविधान में लिखा है कि अगर आपके धार्मिक अ, आस्थाओं को भी ठेस पहुंचाता है, उनके ऊपर कानूनी कार्रवाई करके उनके ऊपर मुकदमा लगा करके उनको सलाखों के पीछे डालना चाहिए। आपने कंप्लेंट क्यों नहीं की अभी तक?
भाई, इतने दिन हो गए, थोड़े मोड़े सुधर जाएं, सुधर जाएं, ये सुधरने का कोई नाम नहीं ले रहे, ये और आफत डाल रहे हैं।
ਗੱਲ ਇਹ ਵੀ ਪਤਾ ਲੱਗੀ ਤੁਹਾਡੇ ਨਾਲ ਵੀ ਇੱਕ ਮੈਂ ਘਰ ਦੇ ਵਿੱਚ ਮੰਦਿਰ ਕਿਸੇ ਨੇ ਖੋਲ ਰੱਖਿਆ, ਉਹਨਾਂ ਦਾ ਕੀ?
माता दी मंदिर हैगा जी, वो भी अपना घर में है जी, वो भी कोई पर्सनल वो अपना बनाए हुए हैं जी, वो सार्वजनिक नहीं है। ये भी जो नवा पंडित जी जा कर के बनाए मंदिर के सामने अपना, ये सार्वजनिक बनाए हैं जी और ये अपना दुकानदारी लोग खोल रखे हैं।
ਜਦੋਂ ਕੋਈ ਪ੍ਰੋਗਰਾਮ ਕਰਦੇ ਆ, ਇਹ ਕਲੇਸ਼ ਕਰਕੇ ਬਹਿ ਜਾਂਦੇ ਨੇ।
ਕਲੇਸ਼ ਕਰਕੇ?
ਇਹ ਕਾਲੀ ਮਾਤਾ ਮੰਦਰ ਵਾਲੇ ਅੰਜੂ ਬਾਲਾ।
ਇਹ ਇਹ ਕੀ ਗੱਲ ਹੈ, ਬ੍ਰਾਂਚਾਂ ਬਣਾ ਰੱਖੀਆਂ ਰੱਬ ਨੂੰ ਵੀ ਚਾਰ ਸੌ ਵੀਹ ਕਰ ਰਹੇ ਰੱਬ ਨਾਲ ਹੀ।
ਜੇ ਕੋਈ ਵੀ ਪ੍ਰੋਗਰਾਮ ਕਰਦੇ ਆ, ਇਹ ਆਪਣਾ ਕਲੇਸ਼ ਕਰਦੇ ਨੇ ਕਿ ਤੁਹਾਡਾ ਮਾਈਕ ਨਹੀਂ ਉੱਚਾ ਹੋਊਗਾ, ਮੇਰਾ ਮਾਈਕ ਉੱਚਾ ਹੋਊਗਾ। ਤੇ ਨਾਲ ਪੰਡਿਤ ਜੀ ਵੀ ਮਤਲਬ ਉਰੇ ਹੀ ਸੀਗੇ, ਇਹ ਨਿਕਲੇ ਆਪ ਨੇ, ਇਹ ਕਹਿ ਰਹੇ ਨੇ ਕਿ ਮੈਨੂੰ ਗੀਤਾ ਨੇ ਕੱਢਤਾ। ਦੇਖੋ ਜੀ, ਮੇਰੀ ਇੰਨੀ ਜੋ ਪਹੁੰਚ ਨਹੀਂ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਕਿ ਮੈਂ ਕਿਸੇ ਨੂੰ ਕੱਢ ਸਕਾਂ।
ਤੁਸੀਂ ਚਾਹੁੰਦੇ ਕੀ ਹੋ ਜੀ?
ਅਸੀਂ ਤਾਂ ਇਹ ਚਾਹੁੰਦੇ ਹਾਂ ਜੀ, ਸਾਨੂੰ ਇੱਥੇ ਤੰਗ ਬਹੁਤ ਕੀਤਾ ਜਾਂਦਾ, ਸਾਨੂੰ ਟੌਰਚਰ ਬਹੁਤ ਕਰਦੇ ਨੇ, ਸਾਨੂੰ ਗਾਲਾਂ ਕੱਢਦੇ ਨੇ, ਸਾਨੂੰ ਊਟ ਪਟਾਂਗ ਬੋਲਦੇ।
ਤੁਸੀਂ ਆ ਕੇ ਲੜਾਈਆਂ ਲੈ ਰਹੇ ਹੋ, ਐਲੀਗੇਸ਼ਨ ਲਾ ਰਹੇ ਹੋ, ਸਾਡੀ ਵੀਡੀਓ ਬਣਾ ਰਹੇ ਹੋ, ਭੇਜ ਰਹੇ ਹੋ। ਅਸੀਂ ਤੁਹਾਨੂੰ ਕੁਝ ਕਹਿ ਰਹੇ ਹਾਂ ਤਾਂ ਕਰ ਰਹੇ ਹਾਂ। ਅਸੀਂ ਵੀ ਮੰਦਰ ਦੂਰੋਂ ਆਉਂਦੇ ਹਾਂ, ਲੇਕਿਨ ਸਾਨੂੰ ਉਹ ਪੰਡਿਤ ਜੀ ਨਾਲ ਵੀ ਪਿਆਰ ਹੈ। ਲੇਕਿਨ ਅਸੀਂ ਉਹ ਪੰਡਿਤ ਜੀ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਹਾਨੂੰ ਇਹ ਪੰਡਿਤ ਜੀ ਤੋਂ ਕੀ ਪ੍ਰੋਬਲਮ ਹੈ?
ਮੈਂ ਇੱਕ ਗੱਲ ਦੱਸ ਦਿੰਦਾ ਵੀ ਮੁਹੱਲੇ ਦੇ ਵਿੱਚ ਇੱਕ ਨ- ਅਸਲੀ ਮੰਦਿਰ ਹੈ, ਇੱਕ ਨਕਲੀ ਮੰਦਿਰ ਹੈ। ਲੋਕਾਂ ਦਾ ਕਹਿਣਾ ਹੈ ਕਿ ਦੋ ਦੋ ਮੰਦਿਰ ਹੋਣਗੇ, ਮੁਹੱਲੇ 'ਚ ਅਸਰ ਜ਼ਿਆਦਾ ਹੋਊਗਾ। ਕਿਹੜੀ ਚੀਜ਼ ਦਾ ਅਸਰ ਵੱਧ ਹੋ ਸਕਦਾ ਮੈਡਮ, ਜੇ ਗੱਲ ਪੁੱਛੀ ਜੇ?
ਕਲੇਸ਼ ਦਾ ਹੀ ਹੋ ਸਕਦਾ ਸਰ, ਬਸ।
ਇਹਨਾਂ ਨੇ ਕਮਾਈ ਦਾ
ਤੁਸੀਂ ਮਹੱਲੇ ਦੇ ਹੋ?
ਲੈਦੇ ਆ ਭਾਈ।
ਪਹਿਲਾਂ ਦੇਖਿਆ ਇਹਨਾਂ ਨੂੰ ਕਦੇ?
ਇਹਨਾਂ ਨੇ ਕਦੇ ਨਹੀਂ ਜੀ, ਇਹ ਹੁਣ ਆ ਕੇ ਮੰਨਣ ਨੇ ਬਿਜ਼ਨਸ ਬਣਾਇਆ ਹੋਇਆ ਇਹਨਾਂ ਨੇ। ਬ- ਬ- ਸਾਡਾ ਪੁਰਾਣਾ ਮੰਦਿਰ ਤਾਂ ਇਹ ਹੈਗਾ।
ਬੜੇ ਬੜੇ ਇੱਜ਼ਤਦਾਰ ਤਰੀਕੇ ਨਾਲ ਕਹਿ ਰਹੇ ਨੇ ਮੈਂ ਵਕੀਲ ਹਾਂ, ਤੇ ਮੈਂ ਤੇ ਵਕੀਲ ਹੋਣ ਦਾ ਉਹ ਕਹਿ ਰਹੇ ਵੀ ਤੁਸੀਂ ਵੀਡੀਓ ਨਹੀਂ ਬਣਾ ਸਕਦੇ, ਮੰਦਿਰ ਸਾਰਵਜਨਿਕ ਹੈ, ਪ੍ਰਾਈਵੇਟ ਪ੍ਰਾਪਰਟੀ ਦੀ ਵੀਡੀਓ ਨਹੀਂ ਬਣਾ ਸਕਦੇ।
ਤੁਹਾਡੇ ਕਮਰੇ ਦੇ ਅੰਦਰ ਨਹੀਂ ਹੁੰਦੀ।
ਮੁਸਲਮਾਨ ਮਨਾ ਇਸਕੇ ਵੀਡੀਓ।
ਭਾਜੀ ਗੱਲ ਤੁਸੀਂ, ਤੁਹਾਡਾ ਮੰਦਰ ਰਜਿਸਟਰੀ ਤੁਹਾਡੇ ਨਾਂ ਤੇ ਆ?
ਮੈਂ ਉਹੀ ਕਹਿਣਾ ਨਾ, ਬਗੈਰ ਮਰਜ਼ੀ ਤੋਂ ਨਹੀਂ ਬਣਾਉਂਦੇ ਵੀਰ ਜੀ, ਬਗੈਰ ਮਰਜ਼ੀ ਤੋਂ ਬਣਾ।
ਭਾਜੀ ਰਜਿਸਟਰੀ ਤੁਹਾਡੇ ਨਾਂ ਤੇ ਦੱਸ ਦਿਓ। ਜੇ ਰਜਿਸਟਰੀ ਤੁਹਾਡੇ ਨਾਂ ਤੇ ਤਾਂ ਦੱਸ ਦਿਓ।
ਉਹ ਕਹਿੰਦੇ ਸੀ, ਉਹੀ ਪੰਡਤ ਜੀ ਕਹਿਣ ਵਾਲੇ ਸੀਗੇ, ਇਹ ਮਹਾਗੰਦੀ ਜਨਾਨੀ ਆ, ਇਹਦੇ ਮੂੰਹ ਨਹੀਂ ਲੱਗਣਾ ਸੀ। ਅੱਜ ਉਹੀ ਦੋਨੇ ਇਕੱਠੇ ਹੋ ਗਏ ਕਿਵੇਂ? ਅੱਜ ਇਹ ਚੰਗੇ ਹੋ ਗਏ ਤੇ ਆ ਪੂਰੀ ਜਨਤਾ ਮਾੜੀ ਹੋ ਗਈ। ਗੱਲ ਇਹੀ ਹੈ।
ਕਹਿ ਰਹੇ ਹੋ ਵੀ ਸਾਂਪਰਦਾਇਕ ਹਿੰਸਾ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ, ਹਰ ਵਾਰ ਹਰ ਵਾਰ ਇਹੀ ਹੁੰਦਾ। ਕੋਈ ਜਗਰਾਤਾ ਕਰ ਲਈਏ, ਕੋਈ ਛੋਟਾ ਮੋਟਾ ਪ੍ਰੋਗਰਾਮ ਕਰ ਲਈਏ, ਕੋਈ ਕੀਰਤਨ ਕਰ ਲਈਏ, ਉਹਦੇ ਲਈ ਵੀ ਮਾਈਕ ਤੇ ਸਾਡਾ ਹਰ ਵਾਰ ਹੁੰਦਾ ਕਿ ਮਾਈਕ ਬੰਦ ਕਰਾ ਲਓ, ਇਹ ਕਰਾ ਲਓ, ਉਹ ਕਰਾ ਲਓ। ਸਵੇਰੇ ਪ੍ਰਸ਼ਾਸਨ ਆਈ, ਤੁਸੀਂ ਵੀ ਸਪੀਕਰ ਦੇਖਿਆ, ਛੋਟਾ ਜਿਹਾ ਪੰਡਤ ਜੀ ਲੈ ਕੇ ਆਏ ਨੇ। ਉਹ ਸਪੀਕਰ ਚਲਾਉਣ ਤੇ ਵੀ ਪੁਲਿਸ ਵਾਲਾ ਕਹਿੰਦਾ ਤੁਸੀਂ ਇਹ ਨਹੀਂ ਚਲਾ ਸਕਦੇ, ਸਿਰਫ ਧੂਣੀ ਲਾਉਣੀ ਹੈ।
ਤੁਹਾਡੇ
ਬਗੈਰ ਮਰਜ਼ੀ ਤੋਂ ਨਹੀਂ
ਮੁਸਲਮਾਨ ਮਨਾ ਇਸਕੇ ਵੀਡੀਓ।
ਕਮਰੇ ਦੇ ਅੰਦਰ ਨਹੀਂ ਹੁੰਦੀ।
ਬਗੈਰ ਮਰਜ਼ੀ ਤੋਂ ਨਹੀਂ ਬਣਾਉਂਦੇ।
ਭਾਜੀ ਗੱਲ ਤੁਸੀਂ, ਤੁਹਾਡਾ ਮੰਦਰ ਰਜਿਸਟਰੀ ਤੁਹਾਡੇ ਨਾਂ ਤੇ ਆ?
ਮੈਂ ਉਹੀ ਕਹਿਣਾ ਨਾ, ਬਗੈਰ ਮਰਜ਼ੀ ਤੋਂ ਨਹੀਂ ਬਣਾਉਂਦੇ ਵੀਰ ਜੀ, ਬਗੈਰ ਮਰਜ਼ੀ ਤੋਂ ਬਣਾ ਨਹੀਂ ਬਣਾ।
ਭਾਜੀ ਰਜਿਸਟਰੀ ਤੁਹਾਡੇ ਨਾਂ ਤੇ ਦੱਸ ਦਿਓ। ਜੇ ਰਜਿਸਟਰੀ ਤੁਹਾਡੇ ਨਾਂ ਤੇ ਤਾਂ ਦੱਸ ਦਿਓ।
ਚਲੋ ਬਣਾ।
ਮੈਂ ਤੁਹਾਨੂੰ ਉਹੀ ਤਾਂ ਗੱਲ ਕਹਿ ਰਿਹਾ, ਰਜਿਸਟਰੀ ਤੁਹਾਡੇ ਨਾਂ ਤੇ ਦੱਸ ਦਿਓ, ਕਲੀਅਰ ਕਰ ਦਿਓ।
ਇਹ ਕੀ ਹੋ ਰਿਹਾ ਕਿ ਠਾਕੁਰ ਸਾਹਿਬ ਤੁਸੀਂ ਇੱਧਰ ਆਏ ਸੀਗੇ, ਕੀ ਮਸਲਾ ਕੀ ਭਾ ਗਿਆ?
ਕੁਛ ਨਹੀਂ ਸਰ, ਗੱਲ ਇਹ ਇਹ ਹੈ ਕਿ ਇੱਕ ਤਾਂ ਮੰਦਿਰ ਉੱਥੇ ਬਣਿਆ ਹੋਇਆ, ਮੰਦਿਰ ਸਾਹਮਣੇ ਵੀ ਹੈ ਜੀ, ਮੰਦਿਰ ਇਹ ਵੀ ਹੈ, ਤੇ ਬਕਾਇਦਾ ਮੰਦਿਰ ਦੇ ਇੱਕ ਇੱਥੇ ਸਾਡੇ ਤਪ ਹੋ ਰਿਹਾ ਵਾ ਸਾਹਮਣੇ, ਠੀਕ ਹੈ, ਹੱਠ ਯੋਗੀ ਦਾ ਤਪ ਕਰ ਰਹੇ ਨੇ। ਆਪਸ ਦੇ ਵਿੱਚ ਮਿਸ ਅੰਡਰਸਟੈਂਡਿੰਗ ਹੈ ਕੁਝ ਪਰਿਵਾਰਾਂ ਦੀ। ਜੇ ਪਰਿਵਾਰਾਂ ਦੀ ਮਿਸ ਅੰਡਰਸਟੈਂਡਿੰਗ, ਅਸੀਂ ਉਹਨੂੰ ਨੇੜੇ ਕਰਨ ਵਾਸਤੇ ਕੋਆਪਰੇਟ ਕਰਨਾ ਪੈਂਦਾ ਆ। ਜੇ ਸਾਡੀ ਕੋਈ ਕੈਮਰਾਮੈਨ ਨੇ ਜਾਂ ਇਸ ਮੰਦਿਰ ਦੇ ਆ ਕੇ ਇੱਕ ਬਾਹਰੋਂ ਫੋਟੋ ਕਰ ਲਈ, ਇਹ ਮੰਦਿਰ ਮਤਲਬ ਕਿਸੇ ਮਤਲਬ ਮਕਾਨ ਮਾਲਕ ਦਾ ਆ।
ਨਗਰ ਨਗਰ ਦੀ ਜਨਸੰਖਿਆ ਨਾਲ ਤੇ ਬੜੇ ਅਭੱਦਰ ਸ਼ਬਦ ਬੋਲੇ ਗਏ ਆ ਇਹ।
ਬਿਲਕੁਲ ਬਿਲਕੁਲ ਜੀ, ਸਾਡੇ ਪ੍ਰਧਾਨ ਜੀ ਨਾਲ ਵੀ ਮਤਲਬ ਭਾਸ਼ਾ ਨਾਲ ਗਲਤ ਸ਼ਬਦਾਂ ਪ੍ਰਯੋਗ ਕੀਤਾ ਗਿਆ।
ਬਿਜ਼ਨਸ ਬਣਾਇਆ ਜੀ, ਬਿਜ਼ਨਸ ਬਣਾਇਆ ਹੋਇਆ ਇਹਨਾਂ ਨੇ।
ਮਤਲਬ ਅਸੀਂ ਇਹ ਕਹਿੰਦੇ ਪਏ ਕਿ ਮੰਦਿਰ ਕਿਹਨਾਂ ਦਾ ਆ? ਮਤਲਬ ਮੰਦਿਰ ਯਾਨੀ ਕਿ ਸਾਡੀ ਆਸਥਾ ਸਾਡੀ ਮੰਦਿਰ ਨਾਲ ਜੁੜੀ, ਕਾਲੀ ਮਾਂ ਨਾਲ ਸਾਡੀ ਆਸਥਾ ਜੁੜੀ ਹੈ, ਕਿ ਅਸੀਂ ਅੰਦਰ ਨਹੀਂ ਆ ਸਕਦੇ? ਚਲੋ ਨਹੀਂ ਆ ਸਕਦੇ, ਦੱਸ ਦਿਓ।
ਅਸੀਂ ਇਹ ਗੱਲ ਅਸੀਂ ਇਹ ਗੱਲ ਕਹਿੰਦੇ ਆ, ਧਰਮ ਸਭ ਦਾ ਸਾਂਝਾ ਹੈ, ਕੋਈ ਕਿਸੇ ਦੇ ਖਿਲਾਫ ਨਾ ਬੋਲੋ। ਇਹ ਗਲੀ ਦੇ ਵਿੱਚ ਚਾਰ ਚਾਰ ਮੰਦਿਰ ਖੋਲ੍ਹਣ, ਕੀ ਇਹ ਇਹ ਰਾਸ਼ਨ ਦੀ ਦੁਕਾਨਾਂ ਖੋਲ੍ਹੀਆਂ ਨੇ? ਇਹ ਦੁਕਾਨ, ਇੱਕ ਮਿੰਟ ਜੀ, ਇਹ ਦੁਕਾਨਾਂ ਥੋੜੀ ਹੈ ਇਹ।
ਨਹੀਂ, ਜਦੋਂ ਤੁਸੀਂ ਕਿਹਾ ਵੀ ਤੂੰ ਤੜਾਕ ਤੇ ਆ ਗਏ ਹੋ, ਫਿਰ ਕੀ ਗੱਲ ਬਣੀ?
ਕਹਿੰਦੇ ਮੇਰਾ ਕਹਿੰਦੇ ਕਿ ਮੇਰਾ ਆਪਣਾ ਮਕਾਨ ਆ। ਮੈਂ ਕਿਹਾ ਜੇ ਤੁਹਾਡਾ ਮਕਾਨ ਆ ਫਿਰ ਮੰਦਿਰ ਨਹੀਂ ਆ, ਫਿਰ ਮੰਦਿਰ ਮੰਦਿਰ ਹੀ ਹੁੰਦਾ ਆ। ਮੰਦਿਰ ਦੇ ਵਿੱਚ ਯਾਨੀ ਕਿ ਮੰਦਿਰ ਸਾਰੇ ਆਉਂਦੇ ਨੇ। ਮਤਲਬ ਕਿਹੜੀ ਚੀਜ਼ ਆ, ਮਤਲਬ ਸਾਨੂੰ ਅਸੀਂ ਕਿੱਥੇ ਹਿੰਦੂ ਆਸਥਾ ਖੜੀ ਆ? ਅਸੀਂ ਤਾਂ ਆਪਣੇ ਧਰਮ ਨੂੰ ਕਹਿੰਦੇ ਹਿੰਦੂ ਹਿੰਦੂ ਦਾ ਵੈਰੀ ਹੈ। ਅਸਲ ਦੇ ਵਿੱਚ
ਨਹੀਂ, ਇੱਥੇ ਮੰਦਿਰ ਵਾਲਿਆਂ ਨੂੰ ਤੰਗ ਵੀ ਕਰ ਰਿਹਾ, ਪੁਜਾਰੀ ਜੀ ਨੂੰ ਤੰਗ ਕੀਤਾ ਜਾ ਰਿਹਾ।
ਪੂਰਾ ਪੁਜਾਰੀ ਨੂੰ ਤੰਗ ਕੀਤਾ ਜਾ ਰਿਹਾ, ਬਕਾਇਦਾ ਉਹਨਾਂ ਨੂੰ ਉੱਥੋਂ ਰੋਕਿਆ ਜਾ ਰਿਹਾ ਵਾ। ਕੰਪਲੇਂਟਡ ਨੇ ਜਿਹੜੇ ਕੰਪਲੇਂਟ ਪੁਜਾਰੀ ਅਜੇ ਦੀਕਸ਼ਿਤ ਜੀ ਬ੍ਰਿਜਵਾਸੀ ਨੇ ਕੰਪਲੇਂਟ ਦੇ ਕੇ ਜਾ ਰਹੇ ਡਾਬੇ ਥਾਣੇ ਦੇ ਵਿੱਚ, ਆਈਓ ਨੇ ਆਪਣੇ ਉਹ ਆ ਕੇ ਕੰਪਲੇਂਟ ਦੇ ਰਹੇ ਨੇ, ਇਹਨਾਂ ਦੇ ਖਿਲਾਫ ਦੇ ਰਹੇ ਨੇ, ਕਿਉਂ ਦੇ ਰਹੇ ਨੇ? ਮਤਲਬ ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਯਾਨੀ ਕਿ ਜੇ ਕੋਈ ਤਪ ਨਹੀਂ ਕਰ ਸਕਦਾ ਕਿ ਯੋਗੀ, ਸਭ ਤੋਂ ਵੱਡੀ ਗੱਲ ਇੱਕ ਗਲੋਬਲ ਵਾਰਮਿੰਗ ਦਾ ਸਿਸਟਮ ਹੁੰਦਾ ਆ ਕਿ ਗੋਰਖਨਾਥ ਜਿਹੜਾ ਬੰਦਾ ਪੂਜਾ ਕਰ ਰਿਹਾ ਆਪਣੇ ਸਰੀਰ ਨੂੰ ਕਸ਼ਟ ਦੇ ਰਿਹਾ, ਐਡੀ ਸੰਤਾਲੀ ਡਿਗਰੀ ਟੈਂਪਰੇਚਰ ਜਿਹੜਾ ਚੱਲ ਰਿਹਾ ਉਹਨੂੰ ਠੰਡਾ ਕਰਨ ਵਾਸਤੇ ਬੰਦਾ ਆਪਣੇ ਸਰੀਰ ਦੇ ਕਸ਼ਟ ਚੱਲ ਰਿਹਾ। ਇਹ ਚੀਜ਼ ਵਾਸਤੇ ਅਸੀਂ ਉਹਨਾਂ ਗੱਲ ਕਰਨੀ ਹੈ, ਬ੍ਰਿਜਵਾਸੀ ਜੀ ਨੂੰ ਪਤਾ ਨਹੀਂ ਹੈ।
ਨਹੀਂ, ਮਸਲਾ ਮਸਲਾ ਐਡਾ ਵੱਧ ਗਿਆ ਕਿ ਹਿੰਦੂ ਨੇਤਾ ਨੂੰ ਤੁਹਾਨੂੰ ਰੋਡ ਤੇ ਆਉਣਾ ਪੈ ਗਿਆ।
ਦੇਖੋ ਹਿੰਦੂ ਨੇਤਾ ਨੂੰ ਆਉਣਾ ਪੈਣਾ ਆ, ਜੇ ਲੋਕਾਂ ਦੀ ਜੇ ਸੁਣਵਾਈ ਇਸ ਮੁਹੱਲੇ ਦੀ ਸੁਣਵਾਈ ਨਹੀਂ ਹੋਊਗੀ ਤਾਂ ਸਾਨੂੰ ਇੱਥੇ ਆਉਣਾ ਪੈਣਾ ਆ।
ਉਹਦੇ ਲਈ ਪ੍ਰਸ਼ਾਸਨ ਹੈਗਾ।
ਬਕਾਇਦਾ ਤੁਹਾਡੇ ਵੀਡੀਓ ਦੇ ਵਿੱਚ ਸਿੱਧਾ ਚੈਲੰਜ ਦਿੱਤਾ ਗਿਆ ਵਾ ਸਾਨੂੰ ਕਿ
ਪ੍ਰਸ਼ਾਸਨ
ਪ੍ਰਸ਼ਾਸਨ ਹੈਗਾ ਜੀ, ਪ੍ਰਸ਼ਾਸਨ ਨੇ ਸਾਨੂੰ ਬੁਲਾਇਆ, ਪ੍ਰਸ਼ਾਸਨ ਨੇ ਸਾਨੂੰ ਬੁਲਾਇਆ, ਅਸੀਂ ਥਾਣੇ
ਜੋ ਕਰਨਾ ਤੁਸੀਂ ਕਰ ਲਓ।
ਜਿਹਨੇ ਲੈ ਕੇ ਆਇਆ ਉਹ
ਚੱਲੇ ਡਾਬੇ ਥਾਣੇ।
ਠੀਕ ਹੈ ਜੀ।
ਹਿੰਦੂ ਨਹੀਂ ਹੈ, ਉਹ ਮੁਸਲਿਮ ਹੈ। ਜਿਹਨੇ ਹਾਲੇ ਆ ਕੇ ਕਿਹਾ ਉਹ ਹਿੰਦੂ ਨਹੀਂ ਮੁਸਲਿਮ ਹੈ, ਉਹ ਮੁਸਲਿਮ ਹੈ ਜਿਹੜਾ ਕਹਿ ਰਹੇ ਨੇ।
और तीनों आदमी को लड़ा रहे हैं,
ਇੱਕ ਮੁਸਲਿਮ ਹੋ ਕੇ ਮੰਦਿਰ ਦਾ ਫੋਟੋ ਖਿੱਚਣ ਤੋਂ ਕਿਵੇਂ ਮਨਾ ਕਰ ਸਕਦਾ ਹੈ?
ये तीनों मंदिर वाले के लड़ा रहे हैं।
ਨਹੀਂ, ਇਹ ਮੁਸਲਮਾਨ ਮੰਦਿਰ ਖੋਲ ਕੇ ਬੈਠੇ ਆ।
ਨਹੀਂ ਨਹੀਂ ਜੀ, ਮੰਦਿਰ ਤਾਂ ਜਿਨ੍ਹਾਂ ਦਾ ਹੈਗਾ ਆ, ਪਰ ਇਹ ਪਤਾ ਨਹੀਂ ਅੱਜ ਹੀ ਇਹ ਬੰਦੇ ਆਏ ਨੇ ਇੱਥੇ ਕਿ ਬਕਾਇਦਾ ਕਿਉਂ ਆਇਆ, ਕਹਿੰਦਾ ਕਿ ਨਹੀਂ ਮੈਂ ਉੱਪਰ ਰਹਿਣਾ।
ਮਹੱਲੇ ਦੇ ਹੋ ਤੁਸੀਂ? ਤੁਸੀਂ ਮਹੱਲੇ ਦੇ ਹੋ?
ਮਹੱਲੇ ਦੇ ਆ ਭਾਈ।
ਪਹਿਲਾਂ ਦੇਖਿਆ ਇਹਨਾਂ ਨੂੰ ਕਦੇ?
ਇਹਨਾਂ ਨੇ ਕਦੇ ਨਹੀਂ ਜੀ, ਇਹ ਹੁਣ ਆ ਕੇ ਮੰਨਣ ਨੇ ਬਿਜ਼ਨਸ ਬਣਾਇਆ ਹੋਇਆ ਇਹਨਾਂ ਨੇ।
ਬੜੇ
ਸਾਡਾ ਪੁਰਾਣਾ ਮੰਦਿਰ ਤਾਂ ਇਹ ਹੈਗਾ।
ਬੜੇ ਇੱਜ਼ਤਦਾਰ ਤਰੀਕੇ ਨਾਲ ਕਹਿ ਰਹੇ ਨੇ ਮੈਂ ਵਕੀਲ ਹਾਂ, ਤੇ ਮੈਂ ਤੇ ਵਕੀਲ ਹੋਣ ਦਾ ਉਹ ਕਹਿ ਰਹੇ ਵੀ ਤੁਸੀਂ ਵੀਡੀਓ ਨਹੀਂ ਬਣਾ ਸਕਦੇ, ਮੰਦਿਰ ਸਾਰਵਜਨਿਕ ਹੈ, ਪ੍ਰਾਈਵੇਟ ਪ੍ਰਾਪਰਟੀ ਦੀ ਵੀਡੀਓ ਨਹੀਂ ਬਣਾ ਸਕਦੇ।
हम सब तो बीस साल से यहाँ पे, हम सब तो बीस साल से यहाँ पे है। इनको कितने साल हुआ? इनको कितना साल हुआ? दो साल हुआ, डेढ़ साल हुआ?
इनको बोलो, पूछे कितने साल से आके यहाँ बिजनेस बना रखे हैं, क्यों यहाँ खोले मंदिर?
बीस साल से हम सब जितने यहाँ पे मेंबर है सब बीस साल से है, कोई नमा नहीं है, सब बीस साल से यहाँ पे रहता है।
इनको ये मोहल्ले वालों से पूछे किसी से मंदिर खोलने के लिए क्यों क्यों खोले यहाँ पे मंदिर? जब मंदिर यहाँ पे है हमारा तो यहाँ पे क्यों मंदिर खोले ये लोग? कौन होते हैं मंदिर खोलने वाले?
ਸਰ ਮੈਂ ਇੱਧਰ ਪੰਜ ਸਾਲ ਦਾ ਸੀਗਾ ਜਦ ਏਰੀਏ 'ਚ ਆਇਆ, ਪੰਜ ਸਾਲ ਦਾ ਸੀਗਾ ਉਦੋਂ ਦਾ ਅਸੀਂ ਇਹ ਮੰਦਿਰ ਬਣਦਾ ਦੇਖਿਆ। ਅੱਜ ਤੱਕ ਹੋਰ ਇਹ ਦੋ ਤਿੰਨ ਸਾਲ, ਚਾਰ ਸਾਲ ਹੋ ਗਏ ਹੋਣੇ ਇਹ ਮੰਦਿਰ ਨੂੰ। ਆ ਦੋ ਤਿੰਨ ਮਹੀਨੇ ਹਲੇ ਉਦਘਾਟਨ ਵੀ ਨਹੀਂ ਹੋਇਆ। ਇੱਕ ਛੋਟੀ ਜਿਹੀ ਮੂਰਤੀ ਪਹਿਲਾਂ ਬਿਠਾ ਦੀ ਆ, ਵੱਡੀ ਲਿਆ ਕੇ ਰੱਖ ਲਈ ਆ, ਹਲੇ ਉਦਘਾਟਨ ਕਰਨਾ ਉਹਨਾਂ ਨੇ, ਅੱਠ ਤਰੀਕ ਨੂੰ ਕਰਨਾ ਹੈ। ਪਹਿਲਾਂ ਹੀ ਲੜਾਈ ਸਟਾਰਟ ਹੋ। ਪਹਿਲਾਂ ਇਹ ਤੇ ਇਹ ਦੋਨੇ ਇਦਾਂ ਸੀਗੇ। ਉਹ ਪੰਡਤ ਜੀ ਪਹਿਲਾਂ ਸਾਡੇ ਪੁਰਾਣੇ ਪੰਡਤ ਜੀ ਸੀ, ਉਹ ਕਹਿੰਦੇ ਸੀ, ਉਹੀ ਪੰਡਤ ਜੀ ਕਹਿਣ ਵਾਲੇ ਸੀਗੇ ਇਹ ਮਹਾਗੰਦੀ ਜਨਾਨੀ ਆ, ਇਹਦੇ ਮੂੰਹ ਨਹੀਂ ਲੱਗਣਾ ਸੀ। ਅੱਜ ਉਹੀ ਦੋਨੇ ਇਕੱਠੇ ਹੋ ਗਏ ਕਿਵੇਂ? ਅੱਜ ਇਹ ਚੰਗੇ ਹੋ ਗਏ ਤੇ ਆਪ ਪੂਰੀ ਜਨਤਾ ਮਾੜੀ ਹੋ ਗਈ। ਗੱਲ ਇਹੀ ਆ।
ਤੁਸੀਂ ਕਹਿ ਰਹੇ ਹੋ ਵੀ ਇਹ ਸਾਂਪਰਦਾਇਕ ਹਿੰਸਾ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ, ਹਰ ਵਾਰ ਹਰ ਵਾਰ ਇਹੀ ਹੁੰਦਾ। ਕੋਈ ਜਗਰਾਤਾ ਕਰ ਲਈਏ, ਕੋਈ ਛੋਟਾ ਮੋਟਾ ਪ੍ਰੋਗਰਾਮ ਕਰ ਲਈਏ, ਕੋਈ ਕੀਰਤਨ ਕਰ ਲਈਏ, ਉਹਦੇ ਲਈ ਵੀ ਮਾਈਕ ਤੇ ਸਾਡਾ ਹਰ ਵਾਰ ਹੁੰਦਾ ਕਿ ਮਾਈਕ ਬੰਦ ਕਰਾ ਲਓ, ਇਹ ਕਰਾ ਲਓ, ਉਹ ਕਰਾ ਲਓ। ਸਵੇਰੇ ਪ੍ਰਸ਼ਾਸਨ ਆਈ, ਤੁਸੀਂ ਵੀ ਸਪੀਕਰ ਦੇਖਿਆ, ਛੋਟਾ ਜਿਹਾ ਪੰਡਤ ਜੀ ਲੈ ਕੇ ਆਏ ਨੇ। ਉਹ ਸਪੀਕਰ ਚਲਾਉਣ ਤੇ ਵੀ ਪੁਲਿਸ ਵਾਲਾ ਕਹਿੰਦਾ ਤੁਸੀਂ ਇਹ ਨਹੀਂ ਚਲਾ ਸਕਦੇ, ਸਿਰਫ ਧੂਣੀ ਲਾਉਣੀ ਆ। ਉਹ ਇੰਨੇ ਵੱਡੇ ਸਪੀਕਰ ਨਾਲ ਪੋਲਿਊਸ਼ਨ ਹੁੰਦਾ। ਬਾਕੀ ਡੀਜੇ ਚੱਲਦੇ ਨੇ ਹਰ ਇੱਕ ਸ਼ਾਦੀ ਵਿਆਹ। ਸਾਡਾ ਦੋ ਘੰਟੇ ਇੱਕ ਛੋਟਾ ਜਿਹਾ ਸਪੀਕਰ ਨਹੀਂ ਚੱਲ ਸਕਦਾ। ਉਹ ਤੇ ਚੱਲਦਾ ਵੀ ਕੀ ਹੈ, ਇੱਕ ਛੋਟੀ ਜੀ ਸਤੁਤੀ, ਹੋਰ ਕੁਝ ਨਹੀਂ।
वो भी दिन में, कोई ਰਾਤ में।
ਠਾਕੁਰ ਸਾਹਿਬ, ਇੱਧਰ ਜੇ ਗੱਲ ਕੀਤੀ ਜਾਵੇ ਤਾਂ ਸ਼ਾਇਦ ਯੂਪੀ ਦੇ ਵਿੱਚ ਹਨੂਮਾਨ ਚਾਲੀਸਾ ਬਹੁਤ ਸ਼ਰੇਆਮ ਚੱਲਦੀ ਹੈ।
ਬਿਲਕੁਲ ਜੀ, ਬਿਲਕੁਲ।
ਕੀ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ ਕਿ ਇੱਥੇ ਹਨੂਮਾਨ ਚਾਲੀਸਾ ਜਾਂ ਕੋਈ ਵੀ ਪਾਠ ਨਹੀਂ ਚੱਲ ਸਕਦਾ ਸਪੀਕਰ ਤੇ?
ਦੇਖੋ, ਪਹਿਲੇ ਨੰਬਰ ਤੇ ਪੰਜਾਬ ਸਾਡਾ ਦੇਸ਼ ਦਾ ਹਿੱਸਾ ਹੀ ਹੈ, ਸਾਡੀ ਭਾਰਤ ਮਾਂ ਦਾ ਹਿੱਸਾ ਹੀ ਹੈ, ਪਰ ਕੁਝ ਇੱਥੇ ਚੰਦ ਲੋਕ ਜਿਹੜੇ ਕਹਿੰਦੇ ਨੇ ਕਿ ਮਿਕਸ ਬਰੀਡ ਹੋ ਜਾਂਦੇ ਨੇ ਕਿ ਇੱਥੇ ਮਿੱਟੀ ਦੀ ਬਖਸ਼ਾ, ਕਈਆਂ ਨੂੰ ਮਤਲਬ ਜਿਹੜੀ ਭਾਵਨਾਵਾਂ ਨੇ ਅਲਗਾਵਾਦੀ ਵਾਲੇ ਪਾਸੇ ਸੋਚ ਚੱਲਣ ਲੱਗ ਜਾਂਦੀ ਹੈ। ਦੂਜੇ ਪਾਸੇ ਜੇ ਪੰਡਤਾਂ ਜਿਹਨੂੰ ਕਿਹਾ ਜਾਂਦਾ, ਪੰਡਤ ਨੇ ਇੱਕ ਐਸਟ੍ਰੋਲੋਜਰ ਹੁੰਦਾ ਹੈ, ਇੱਕ ਜੋਤਸ਼ੀ ਹੁੰਦਾ ਹੈ ਬਹੁਤ ਵੱਡਾ, ਉਹਨੂੰ ਗਿਆਨ ਸਭ ਤੋਂ ਵੱਧ ਹੁੰਦਾ। ਗੁਰੂ ਗੋਰਖਨਾਥ ਮਹਾਰਾਜ ਦਾ ਜਿਹਨੂੰ ਗਿਆਨ ਹੀ ਨਹੀਂ ਹੈਗਾ ਇੱਕੀ ਦੁੱਕੀ ਦਾ, ਤੂੰ ਕਿੱਦਾਂ ਚੈਲੰਜ ਕਰ ਰਿਹਾ? ਇਹ ਨਾ ਹੋਵੇ ਕਿ ਅੱਜ ਗੁਰੂ ਗੋਰਖਨਾਥ ਮਹਾਰਾਜ ਨੂੰ ਕਹਿ ਰਿਹਾ ਤਾਂ ਮੁੜ ਕੇ ਨਾਥ ਸੰਪਰਦਾਇ ਅਸੀਂ ਤੇ ਬੁਲਾਈਏ ਤੇ ਮੁੜ ਕੇ ਧਰਨਾ, ਇਹਨਾਂ ਦੇ ਧਰਨਾ ਪ੍ਰਦਰਸ਼ਨ ਕਰਕੇ ਬਣਦੀ ਕਾਨੂੰਨੀ ਕਾਰਵਾਈ ਵੀ ਕਰਵਾਵਾਂਗੇ ਜੇ ਇਹਨਾਂ ਦੇ ਵਿੱਚ ਵਿਘਨ ਪਾਏਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Punjab Prime Tv ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼। ਇਸ ਵਕਤ ਅਸੀਂ ਖੜੇ ਹਾਂ ਮਹਾਨਗਰ ਦੇ ਸੁੰਦਰ ਨਗਰ ਦੇ ਵਿੱਚ, ਜਿੱਥੇ ਸਾਡੇ ਨਾਲ ਸੰਦੀਪ ਸ਼ੁਕਲਾ ਜੀ ਜੁੜ ਚੁੱਕੇ ਨੇ। ਉਹਨਾਂ ਦੇ ਮੁਤਾਬਿਕ ਕਿ ਕਈ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਨੂੰ ਧਾਰਮਿਕ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਹੈ। ਪੰਡਿਤ ਜੀ ਸਾਡੇ ਨਾਲ ਮੌਜੂਦ ਨੇ, ਨਗਰ ਦੇ ਕਈ ਨਿਵਾਸੀ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਪੁੱਛਾਂਗੇ, ਸਾਰਾ ਮਸਲਾ ਜਾਣਾਂਗੇ, ਕੀ ਮਸਲਾ ਹੈ, ਕੀ ਮਸਲਾ ਨਹੀਂ ਹੈ, ਕਿਉਂਕਿ ਕਈ ਡਿਜ਼ਾਈਨਰ ਲੋਕਾਂ ਵੱਲੋਂ ਕਿਉਂ ਹਿੰਦੂ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ। ਸ਼ੁਕਲਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੈ ਸ਼੍ਰੀ ਰਾਮ।
ਸ਼ੁਕਲਾ ਜੀ, ਕੀ ਕੀ ਪ੍ਰੋਬਲਮ ਕੀ ਆ ਰਹੀ ਹੈ? ਧੂਣਾ ਚੱਲ ਰਿਹਾ ਤੁਹਾਡਾ, ਪੰਡਿਤ ਜੀ ਦਾ ਧੂਣਾ ਚੱਲ ਰਿਹਾ, ਧਾਰਮਿਕ ਕੰਮ ਹੋ ਰਿਹਾ, ਸਪੀਕਰ ਵੀ ਨਹੀਂ ਵੱਜ ਰਿਹਾ, ਫਿਰ ਕਿਹੜੇ ਅਨਸਰਾਂ ਵੱਲੋਂ ਤੁਹਾਡੇ ਧਰਮ ਤੇ ਟਿੱਪਣੀ ਕੀਤੀ ਜਾ ਰਹੀ ਹੈ? ਉਹ ਮਸਲਾ ਹੈ ਕੀ?
ਮਸਲਾ ਇਹ ਹੈ ਕਿ ਜਨ ਕਲਿਆਣ ਦੇ ਲਈ ਤੁਸੀਂ ਦੇਖ ਰਹੇ ਹੋ ਕਿ ਤਾਪਮਾਨ ਕਿੰਨਾ ਹੈ, ਜੀਵ ਜੰਤੂ ਤੇ ਜੋ ਇਨਸਾਨ ਨੇ ਗਰਮੀ ਨਾਲ ਤਰਾਹ ਤਰਾਹ ਕਰ ਰਹੇ, ਸੂਰਜ ਦੀ ਜੋ ਗਰਮੀ ਹੈ, ਸੋ ਉਸ ਦੇ ਲਈ ਇੱਕ ਨਾ ਗੋਰਖਨਾਥ ਜੀ ਦੀ ਤਪੱਸਿਆ ਹੁੰਦੀ ਹੈ, ਜੋ ਕਿ ਜੂਨ ਦੇ ਮਹੀਨੇ ਦੇ ਵਿੱਚ ਧੁੱਪ ਦੇ ਵਿੱਚ ਹੁੰਦੀ ਹੈ, ਅੱਗ ਦੇ ਵਿਚਕਾਰ ਬੈਠ ਕੇ ਤਪੱਸਿਆ ਹੁੰਦੀ ਹੈ ਕਿ ਮਾਨਵ ਦਾ ਕਲਿਆਣ ਹੋ ਸਕੇ। ਸੋ ਕੁਝ ਲੋਕ ਨੇ ਕਹਿੰਦੇ ਜੋ ਪੁਰਾਣੇ ਸਮੇਂ ਦੇ ਵਿੱਚ ਸਾਧੂ ਸੰਤ ਜਦੋਂ ਤਪੱਸਿਆ ਕਰਦੇ ਸੀ ਨਾ, ਤੇ ਰਾਖਸ਼ ਉਹਦੇ ਵਿੱਚ ਹੱਡੀਆਂ ਸੁੱਟ ਕੇ ਵਿਘਨ ਪਾਉਂਦੇ ਸੀ। ਹੁੰਦਾ ਕੁਛ ਨਹੀਂ ਸੀ, ਤਪੱਸਿਆ ਥੋੜੀ ਦੇਰ ਲਈ ਦੇਰੀ ਜ਼ਰੂਰ ਹੋ ਜਾਂਦੀ ਸੀ, ਹੁੰਦਾ ਕੁਛ ਨਹੀਂ, ਪਰ ਜੋ ਇਹ ਲੋਕ ਕਰਦੇ ਸੀ ਨਾ, ਉਹ ਆਪਣੇ ਆਪ ਨੂੰ ਨਰਕ ਦੇ ਦੁਆਰ ਤੇ ਦਸਤਕ ਦੇ ਚੁੱਕੇ ਹੁੰਦੇ ਆ। ਸੋ ਮਸਲਾ ਇਹ ਹੈ, ਕੁਛ ਸ਼ਰਾਰਤੀ ਲੋਕ ਮੁਹੱਲੇ ਦੇ ਕਹਿ ਲਓ, ਜਾਂ ਮਤਲਬ ਜਿਹਨੂੰ ਇਹ ਤਪੱਸਿਆ ਨਹੀਂ ਪਸੰਦ ਹੈ ਜਾਂ ਨਹੀਂ ਜਾਣਕਾਰੀ ਹੈ, ਬੇਵਜ੍ਹਾ ਪੁਲਿਸ ਕੋਲੇ ਸ਼ਿਕਾਇਤ ਦਿੱਤੀ ਹੈ। ਮੈਨੂੰ ਤਾਂ ਇਹ ਨਹੀਂ ਸਮਝ
ਨਹੀਂ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਸੰਪਰਦਾਇਕ ਵਿਸਫੋਟ ਕਰਨਾ ਚਾਹੁੰਦੇ ਆ?
ਤੇ ਨੁਕਸਾਨ ਹੋ ਜਾਏਗਾ ਫਿਰ।
ਵਿਸਫੋਟ ਦੇ ਵਿੱਚ ਜਿਹੜੇ ਤੁਹਾਡੇ ਜਿਨ੍ਹਾਂ ਨੇ ਐਲੀਗੇਸ਼ਨਸ ਲਾਏ ਆ ਤੁਹਾਡੇ ਤੇ, ਉਹ ਹਿੰਦੂ ਨੇ ਕਿ ਕੌਣ ਨੇ?
ਬਿਲਕੁਲ, ਦੇਖੋ ਹਿੰਦੂ ਨੇ, ਹਿੰਦੂ ਧਰਮ ਸਮਾਜ ਤੋਂ ਨੇ, ਪੁਜਾਰੀ ਨੇ, ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਹੈ ਕਿ ਹਰ ਇੱਕ ਬੰਦੇ ਦੀ ਕਿਸੇ ਨਾ ਕਿਸੇ ਨਾਲ ਆਸਥਾ ਜੁੜੀ ਹੁੰਦੀ ਹੈ। ਕੋਈ ਅੱਗ ਦੇ ਵਿੱਚ ਤਪੱਸਿਆ ਕਰਦਾ, ਕੋਈ ਪਾਣੀ 'ਚ ਕਰਦਾ ਹੈ, ਕੋਈ ਘਰੇ ਕਰ ਲੈਂਦਾ, ਕੋਈ ਕਿਤੇ ਕਰ ਲੈਂਦਾ ਹੈ। ਤੇ ਜੇ ਐਸੀ ਕੋਈ ਗੱਲ ਹੈਗੀ ਹੈ ਤੇ ਪ੍ਰਸ਼ਾਸਨ ਨੂੰ ਇਹਦੇ ਵਿੱਚ ਲਿਆਉਣ ਦਾ ਤਾਂ ਕੋਈ ਮਤਲਬ ਨਹੀਂ ਹੈ ਸ਼ਿਕਾਇਤ ਕਰਨ ਦਾ। ਐਵੇਂ ਕੱਲ੍ਹ ਨੂੰ ਕੋਈ ਨੁਕਸਾਨ ਹੋ ਗਿਆ, ਕਿਉਂਕਿ ਇਹ ਤੁਹਾਨੂੰ ਪਤਾ ਧਾਰਮਿਕ ਮੁੱਦਾ ਬਣ ਜਾਏਗਾ, ਫਿਰ ਇਹ ਝੱਲੀ ਨਹੀਂ ਜਾਣੀ, ਫਿਰ ਦਿੱਕਤ ਹੋ ਜਾਏਗੀ, ਹੈ ਨਾ।
ਅੱਛਾ, ਤੁਸੀਂ ਕੀ ਚਾਹੁੰਦੇ ਹੋ ਕਿ ਐਦਾਂ ਦੇ ਸੰਪਰਦਾਇਕ ਵਿਸਫੋਟ ਕਰਨ ਵਾਲੇ ਆਰਡੀਐਕਸ ਦੇ ਉੱਤੇ ਕਾਰਵਾਈ ਕਿਹੜੀ ਹੋਣੀ ਚਾਹੀਦੀ ਹੈ? ਕਿਉਂਕਿ ਹਿੰਦੂ ਹੀ ਹਿੰਦੂ ਦਾ ਵੈਰੀ ਹੈ। ਅਗਰ ਦੇਖਿਆ ਜਾਵੇ, ਚਲੋ ਮੈਂ ਹਿੰਦੂਜ਼ਮ ਦੀ ਗੱਲ ਨਹੀਂ ਕਰਦਾ, ਮੈਂ ਕਿਸੇ ਹੋਰ ਧਰਮ ਦੀ ਗੱਲ ਕਰਦਾ, ਇਨਸਾਨ ਸਭ ਤੋਂ ਵੱਡਾ ਇਨਸਾਨ ਹੁੰਦਾ, ਇਨਸਾਨ ਹੀ ਇਨਸਾਨ ਦਾ ਵੈਰੀ ਬਣੀ ਜਾਂਦਾ ਕੁਝ ਕਾਰਨਾਂ ਨੂੰ ਲੈ ਕੇ।
ਦੇਖੋ ਗੱਲ ਇਹ ਹੈ ਵੀ ਘੋਰ ਕਲਯੁਗ ਹੈ ਤੇ ਕਿਸੇ ਦਾ ਮੁਖੌਟੇ ਦਾ ਨਹੀਂ ਨਾ ਪਤਾ ਕਿ ਕਿਸ ਮੁਖੌਟੇ 'ਚ ਕੌਣ ਤੁਰਿਆ ਫਿਰਦਾ ਹੈ। ਹੁਣ ਮੁਖੌਟਾ ਉਹਨਾਂ ਦਾ ਹੈਗਾ ਦੇਖੋ ਕਿਹੜਾ, ਤੇ ਧਰਮ ਦਾ ਕੰਮ ਹੋ ਰਿਹਾ, ਜੇ ਉੱਥੇ ਰਾਮ ਦਾ ਨਾਮ ਜਾਂ ਗੋਰਖਨਾਥ ਦਾ, ਭੈਰਵਨਾਥ ਦਾ ਨਾਮ ਲਿਆ ਜਾ ਰਿਹਾ ਤੇ ਆਪੱਤੀ ਕੀ ਹੋਣੀ ਚਾਹੀਦੀ ਹੈ? ਗਲਤ ਹੈ ਨਾ। ਸੋ ਇਹ ਇਨਸਾਨ ਆਪਣੇ ਆਪ ਨੂੰ ਨਾ ਪਾਪੀ ਬਣਾ ਰਿਹਾ ਹੈ, ਸੋ ਐਸੇ ਕਰਮ ਕਰ ਰਿਹਾ, ਹੋਰ ਕੋਈ ਗੱਲ ਨਹੀਂ ਹੈ।
पंडित जी, नाम क्या है आपका?
अनिल शर्मा नाम है जी।
पंडित जी, आप ये बताइए, आपको क्या दिक्कत आ रही है? क्या लोग आपसे किस चीज़ की टिप्पणी कर रहे हैं आपके ऊपर?
जब मैं पूजा पाठ करता हूँ तो लोग पूजा पाठ करने नहीं देते, पत्थर वगैरह मारने लग गए। और जब मैं पूजा पाठ या हवन वगैरह भी कुछ करता हूँ तो माइक स्पीकर मेरी तरफ कर देते हैं, जान के उसमें किलकी आवाज़ मारने लग जाते हैं, मुझे पूजा पाठ करने नहीं दे रहे।
आपने इस चीज़ की कंप्लेंट थाने में करी कि आप ये मुझे पूजा पाठ नहीं करने दे रहे?
नहीं, मैंने कोई कंप्लेंट वगैरह
क्यों नहीं की कि आपकी धार्मिक भावनाओं में ठेस पहुंचा रहे हैं, आपके पूजा के कार्यकारों में ये विघ्न डाल रहे हैं, इसकी तो कंप्लेंट बनती है। संविधान में लिखा है कि अगर आपके धार्मिक आस्थाओं को ठेस पहुंचाता है, उनके ऊपर कानूनी कार्रवाई करके उनके ऊपर मुकदमा लगा करके उनको सलाखों के पीछे डालना चाहिए। आपने कंप्लेंट क्यों नहीं की अभी तक?
मैंने कंप्लेंट इसीलिए नहीं करी, मैं भी सोचता हूँ एक जैसे पत्थर है, पत्थर पर रस्सी घुमाते घुमाते उसमें भी कट पड़ जाता है। तो मैं सोच रहा हूँ, मुझे आठ नौ महीने हो गए भाई, इतने दिन हो गए, थोड़े मोड़े सुधर जाएं, सुधर जाएं, ये सुधरने का कोई नाम नहीं ले रहे, ये और आफत डाल रहे हैं। तो अब सोच रहा मैं कुछ करूँ, कंप्लेंट डालने की अब मैं सो कोशिश कर रहा हूँ।
ਸਾਡੇ ਨਾਲ ਮਹੱਲੇ ਦੇ ਹੋਰ ਵੀ ਮੌਜੂਦ ਲੋਕ ਨੇ। ਬਾਈ ਜੀ, ਤੁਹਾਡਾ ਕੀ ਨਾਮ ਹੈ?
राजकिशोर।
हिंदी में या पंजाबी में?
हिंदी में बात करेंगे।
अच्छा राजकिशोर जी, क्या मसला क्या बक रहा है यहाँ पे? इतने लोग इकट्ठे हो गए मंदिर के पास में, आप खड़े हो और लोग बोल रहे हैं कि हमारे ही प्रजाति के, हमारे ही धर्म के लोग हमें ही टिप्पणी कर रहे हैं।
हमारा राम बाबू यादव नाम है जी, सुंदर नगर से। ये अपना न्यू सुंदर नगर में मंदिर है जी, दुर्गा माता मंदिर। इसी मंदिर में ये पंडित जी काम करके गए हैं जी। अच्छे आठ नौ साल काम किए हैं, अच्छे पैसे कमाए हैं और मंदिर के सामने खुद घर बनाए हुए हैं, उसमें अपना एक मूर्ति ले आकर रखे हुए हैं। अब इनके पास हम लोग नहीं जाते हैं, इनको देख करके सड़न लगता है और हम लोग के सोचते हैं कि इस मंदिर में जाते हैं, हमारे पास आएँ, और कोई तरह की बात नहीं है। और ये अपनी दुकानदारी बना लिए हैं और हम लोग दुकान नहीं है, सार्वजनिक मंदिर है, हम लोग इसी में आते हैं और इसी में पहले भी आते थे।
आते भी रहेंगे।
अब हम लोग का देख के सड़ते हैं और पंडित को भगाना चाह रहे हैं कि किसी तरह से इसको पागल कह दूं, बौराह कह दूं या तो जो मर्जी कह के इसको भगा दूं।
आते भी रहेंगे।
ਇੱਕ ਗੱਲ ਇਹ ਵੀ ਪਤਾ ਲੱਗੀ, ਤੁਹਾਡੇ ਨਾਲ ਵੀ ਇੱਕ ਮ- ਘਰ ਦੇ ਵਿੱਚ ਮੰਦਿਰ ਕਿਸੇ ਨੇ ਖੋਲ ਰੱਖਿਆ, ਉਹਨਾਂ ਦਾ ਕੀ?
वो काली माता दी मंदिर हैगा जी, वो भी अपना घर में है जी, वो भी कोई पर्सनल वो अपना बनाए हुए हैं जी, वो सार्वजनिक नहीं है। ये भी जो नवा पंडित जी जा कर के बनाए मंदिर के सामने अपना, ये सार्वजनिक बनाए हैं जी और ये अपना दुकानदारी लोग खोल रखे हैं जी।
ਤਾਂ ਸਾਡੇ ਨਾਲ ਲੇਡੀਜ਼ ਵੀ ਮੌਜੂਦ ਨੇ, ਉਹਨਾਂ ਨਾਲ ਵੀ ਪੁੱਛਦੇ ਆ। ਮੈਡਮ, ਤੁਸੀਂ ਬੋਲੋਗੇ? ਕੌਣ ਬੋਲੇਗਾ? ਕੀ ਮਸਲਾ ਕੀ ਹੋਇਆ ਵੀ ਇੱਥੇ ਮਹੱਲੇ ਦੇ ਲੋਕ ਹੀ ਮਹੱਲੇ ਵਾਲਿਆਂ ਨੂੰ ਤੰਗ ਕਰੀ ਜਾਂਦੇ ਜੀ?
ਨੌ ਮਹੀਨੇ ਨੌ ਸਾਲ ਹੋ ਗਏ ਜੀ ਇਹੀ ਕੁਝ ਚੱਲਦਾ। ਜਦੋਂ ਕੋਈ ਪ੍ਰੋਗਰਾਮ ਕਰਦੇ ਆ, ਇਹ ਕਲੇਸ਼ ਕਰਕੇ ਬਹਿ ਜਾਂਦੇ ਨੇ।
ਕੌਣ ਕਲੇਸ਼ ਕਰਕੇ ਬਹਿ ਜਾਂਦੇ ਨੇ?
ਇਹ ਕਾਲੀ ਮਾਤਾ ਮੰਦਰ ਵਾਲੇ ਅੰਜੂ ਬਾਲਾ।
ਇਹ ਇਹ ਕੀ ਗੱਲ ਹੈ? ਬ੍ਰਾਂਚਾਂ ਬਣਾ ਰੱਖੀਆਂ ਰੱਬ ਨੂੰ ਵੀ ਚਾਰ ਸੌ ਵੀਹ ਕਰ ਰਹੇ ਰੱਬ ਨਾਲ ਹੀ।
ਬਸ ਜੀ, ਅ, ਕੋਈ ਵੀ ਪ੍ਰੋਗਰਾਮ ਕਰਦੇ ਆ, ਇਹ ਆਪਣਾ ਕਲੇਸ਼ ਕਰਦੇ ਨੇ ਕਿ ਤੁਹਾਡਾ ਮਾਈਕ ਨਹੀਂ ਉੱਚਾ ਹੋਊਗਾ, ਮੇਰਾ ਮਾਈਕ ਉੱਚਾ ਹੋਊਗਾ।
ਤੁਸੀਂ ਕਿਹਾ ਨਹੀਂ ਵੀ ਤੁਸੀਂ ਵਿਸਫੋਟ ਕਰ ਰਹੇ ਹੋ ਮਹੱਲੇ ਦੇ ਵਿੱਚ?
ਉਹ ਕਹਿੰਦੇ ਜੀ ਤੁਸੀਂ ਬੋਲੋ ਹੀ ਨਾ, ਸਾਨੂੰ ਤਾਂ ਹਰੇਕ ਦੋ ਮਹੀਨਿਆਂ ਬਾਅਦ ਚੌਂਕੀ ਲੈ ਜਾਂਦੇ ਨੇ।
ਤੁਸੀਂ ਇੱਕ ਆਜ਼ਾਦ ਦੇਸ਼ ਦੇ ਨਾਗਰਿਕ ਹੋ ਔਰ ਆਜ਼ਾਦ ਦੇਸ਼ ਦੇ ਨਾਗਰਿਕ ਦੇ ਨਾਲ ਇਹ ਵਤੀਰਾ ਕਰ ਰਹੇ ਨੇ ਗੁਲਾਮ ਕੁਛ।
ਹਾਂਜੀ।
ਕਾਲੀ ਮਾਤਾ ਦਾ ਮੰਦਿਰ ਹੈ, ਉਹਨਾਂ ਨੇ ਆਪਣਾ ਆਪਣੀ ਦੁਕਾਨਦਾਰ ਅ- ਅਲੱਗ ਦੁਕਾਨ ਖੋਲ ਲਈ ਹੈ। ਇਹ ਪੁਰਾਣੀ ਦੁਕਾਨ ਹੈ, ਇਹ ਨਵੀਂ ਦੁਕਾਨ ਹੈ। ਤੁਹਾਨੂੰ ਕਿਉਂ ਟੌਰਚਰ ਕਰਦੇ? ਕੋਈ ਰੰਜਿਸ਼ ਹੈ ਕਿ ਪੁਰਾਣੀ ਤੁਹਾਡੇ ਨਾਲ?
ਇਹ ਜੀ ਬਸ ਜਦੋਂ ਦੀ ਮੈਂ ਮੰਦਿਰ ਦੇ ਵਿੱਚ, ਮਤਲਬ ਜਦੋਂ ਦੀ ਮੈਂ ਆਈ ਹਾਂ, ਨੌ ਸਾਲਾਂ ਦੀ ਮੈਂ ਮੰਦਿਰ 'ਚ ਹੀ ਹਾਂ, ਤੇ ਨਾਲ ਪੰਡਿਤ ਜੀ ਵੀ ਮਤਲਬ ਉਰੇ ਹੀ ਸੀਗੇ, ਇਹ ਨਿਕਲੇ ਆਪ ਨੇ, ਇਹ ਕਹਿ ਰਹੇ ਨੇ ਕਿ ਮੈਨੂੰ ਗੀਤਾ ਨੇ ਕੱਢਤਾ।
ਅੱਛਾ,
ਦੇਖੋ ਜੀ, ਮੇਰੀ ਇੰਨੀ ਜੋ ਪਹੁੰਚ ਨਹੀਂ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਕਿ ਮੈਂ ਕਿਸੇ ਨੂੰ ਕੱਢ ਸਕਾਂ।
ਤੁਸੀਂ ਚਾਹੁੰਦੇ ਕੀ ਹੋ ਜੀ?
ਅਸੀਂ ਤਾਂ ਇਹ ਚਾਹੁੰਦੇ ਹਾਂ ਜੀ, ਸਾਨੂੰ ਇੱਥੇ ਤੰਗ ਬਹੁਤ ਕੀਤਾ ਜਾਂਦਾ, ਸਾਨੂੰ ਟੌਰਚਰ ਬਹੁਤ ਕਰਦੇ ਨੇ, ਸਾਨੂੰ ਗਾਲਾਂ ਕੱਢਦੇ ਨੇ, ਸਾਨੂੰ ਊਟ ਪਟਾਂਗ ਬੋਲਦੇ ਨੇ।
बस मुझे यही चाहिए, शांति चाहिए।
मैं हम लोग पाठ पूजा कर रहे हैं, शांति चाहिए और मुझे कुछ नहीं चाहिए।
ਦੇਖੋ, ਤੰਗ ਕਿਸੇ ਨੂੰ ਵੀ ਨਹੀਂ ਕਰ ਰਹੇ ਅਸੀਂ, ਠੀਕ ਹੈ? ਆਰਾਮ ਨਾਲ ਸਾਡੇ ਪੰਡਤ ਜੀ ਪੂਜਾ ਕਰ ਰਹੇ ਨੇ। ਤੁਸੀਂ ਆ ਕੇ ਲੜਾਈਆਂ ਲੈ ਰਹੇ ਹੋ, ਐਲੀਗੇਸ਼ਨ ਲਾ ਰਹੇ ਹੋ, ਸਾਡੀ ਵੀਡੀਓ ਬਣਾ ਰਹੇ ਹੋ, ਭੇਜ ਰਹੇ ਹੋ। ਅਸੀਂ ਤੁਹਾਨੂੰ ਕੁਝ ਕਹਿ ਰਹੇ ਹਾਂ, ਤੰਗ ਕਰ ਰਹੇ ਹਾਂ? ਅਸੀਂ ਵੀ ਮੰਦਰ ਦੂਰੋਂ ਆਉਂਦੇ ਹਾਂ, ਲੇਕਿਨ ਸਾਨੂੰ ਉਹ ਪੰਡਿਤ ਜੀ ਨਾਲ ਵੀ ਪਿਆਰ ਹੈ। ਲੇਕਿਨ ਅਸੀਂ ਉਹ ਪੰਡਿਤ ਜੀ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਹਾਨੂੰ ਇਹ ਪੰਡਿਤ ਜੀ ਤੋਂ ਕੀ ਪ੍ਰੋਬਲਮ ਹੈ? ਤੁਸੀਂ ਆਪਣਾ ਮੰਦਰ ਚਲਾਓ, ਇਹ ਆਪਣਾ ਚਲਾ ਰਹੇ ਹੋ। ਉਹ ਤੁਸੀਂ ਪਰਸਨਲ ਮੰਦਰ ਬਣਾ ਰਹੇ ਹੋ ਆਪਣਾ, ਇਹ ਸਾਡਾ ਪਬਲਿਕ ਦਾ ਮੰਦਿਰ ਹੈ।
ਅੱਛਾ, ਪਰਸਨਲ ਮੰਦਿਰ ਵੀ ਹੁੰਦਾ ਕੋਈ?
ਹਾਂਜੀ, ਉਹ ਉਹਨਾਂ ਨੇ ਆਪਣਾ ਬਣਾਇਆ, ਉਹਨਾਂ ਨੇ ਘਰ ਦੇ ਵਿੱਚ ਬਣਾਇਆ, ਪਿੱਛੇ ਘਰ ਹੈ, ਮੂਹਰੇ ਮੰਦਿਰ ਹੈ।
ਦੇ ਵਿੱਚ ਮੰਦਿਰ
ਜਿਹੜੇ ਉਹ ਉਧਰ ਮੰਦਿਰ ਵਾਲੇ ਆ, ਉਹਨਾਂ ਨੇ ਛੋਟੀ ਮੂਰਤੀ ਬਿਠਾਈ ਹੈ, ਜੋ ਮੂਰਤੀ ਅਸੀਂ ਵੀ ਘਰ 'ਚ ਬਿਠਾਈ ਹੈ।
ਜਨਤਾ ਨੂੰ ਪਰੇਸ਼ਾਨ ਕਰਦੇ ਨੇ।
ਫਿਰ ਤਾਂ ਅਸੀਂ ਵੀ ਆਪਣੇ ਘਰ ਦੇ ਅੰਦਰ ਮੰਦਿਰ ਖੋਲ੍ਹ ਲਈਏ।
ਨਹੀਂ, ਪਰਸਨਲ ਮੰਦਿਰ ਉਹਨਾਂ ਨੇ ਕਿਉਂ ਬਣਾਇਆ, ਕਾਰਨ ਦੱਸ ਸਕਦੇ ਹੋ ਕੀ ਗੱਲ?
ਇੱਥੋਂ ਨਿਕਲ ਕੇ ਜੀ ਸਾਹਮਣੇ ਬਣਾਇਆ ਉਹਨਾਂ ਨੇ।
ਅੱਛਾ, ਨਵੀਂ ਬ੍ਰਾਂਚ ਖੋਲ ਲਈ।
ਹਾਂਜੀ, ਨਵੀਂ ਬ੍ਰਾਂਚ ਖੋਲੀ ਉਹਨਾਂ ਨੇ।
ਇਹਨਾਂ ਨੇ ਯਾਨੀ ਕਿ ਭਗਵਾਨਾਂ ਨੂੰ ਵੀ ਇਹਨਾਂ ਨੇ ਇੱਕ ਉਹੀ ਵੰਡ
ਅਸਰ ਜ਼ਿਆਦਾ ਹੋ ਜਾਂਦਾ?
ਅਸ
ਲਿਆ।
ਨਵ ਦੁਰਗਾ ਮਾਤਾ ਮੰਦਿਰ ਕਰ ਦਿੱਤਾ ਗਿਆ ਬਸ।
ਨਹੀਂ, ਅਸਰ ਜ਼ਿਆਦਾ ਹੋ ਜਾਂਦਾ।
ਹੁਣ ਸਰ ਇੱਧਰ ਹੈ।
ਸਰ, ਗੱਲ ਇਹ ਹੈ ਨਾ ਕਿ ਭਗਵਾਨਾਂ ਨੂੰ ਵੀ ਇਹਨਾਂ ਨੇ ਇੱਕ ਧੰਦਾ ਬਣਾਤਾ, ਸਾਫ਼ ਸਿੱਧੀ ਗੱਲ ਹੈ।
ਨਹੀਂ, ਦੋ ਦੋ ਮੰਦਰਾਂ, ਮੈਂ ਇੱਕ ਗੱਲ ਦੱਸ ਦਿੰਦਾ ਵੀ ਮਹੱਲੇ ਦੇ ਵਿੱਚ ਇੱਕ ਨ- ਅਸਲੀ ਮੰਦਿਰ ਹੈ, ਇੱਕ ਨਕਲੀ ਮੰਦਿਰ ਹੈ। ਲੋਕਾਂ ਦਾ ਕਹਿਣਾ ਹੈ ਕਿ ਦੋ ਦੋ ਮੰਦਿਰ ਹੋਣਗੇ, ਮਹੱਲੇ 'ਚ ਅਸਰ ਜ਼ਿਆਦਾ ਹੋਊਗਾ। ਕਿਹੜੀ ਚੀਜ਼ ਦਾ ਅਸਰ ਵੱਧ ਹੋ ਸਕਦਾ ਮੈਡਮ, ਜੇ ਗੱਲ ਪੁੱਛੇ ਜੇ?
ਤਿੰਨ ਮੰਦਿਰ ਹੈ ਜੀ, ਤਿੰਨ। ਪਤਾ ਨਹੀਂ ਕਾਹਦਾ ਕਲੇਸ਼ ਦਾ ਹੀ ਹੋ ਸਕਦਾ ਸਰ, ਬਸ।
ਇਹ ਕਮਾਈ ਦਾ ਸਾਧਨ ਬਣਾ ਰੱਖਿਆ ਜੀ ਇਹਨਾਂ ਨੇ, ਕਮਾਈ ਦਾ ਸਾਧਨ ਹੈ ਇਹ।
ਅੱਛਾ, ਨਹੀਂ, ਇਹਦੇ ਵਿੱਚ ਕੋਈ ਤੁਹਾਡਾ ਕੋਈ ਐਮਐਲਏ, ਐਮਸੀ ਕੋਈ ਬੋਲਿਆ ਨਹੀਂ ਵੀ ਹਾਂ ਇੱਦਾਂ ਕਰਕੇ ਆ ਸਾਡੇ ਮਹੱਲੇ 'ਚ ਕੀ ਗੱਲਾਂ ਕਰਦੇ ਨੇ?
ਅਸੀਂ ਤਾਂ।
ਅਗਲੇ ਨੂੰ ਕਹਿੰਦੇ ਜੀ, ਅਗਲੇ ਕਹਿੰਦੇ ਜੀ ਇਹਨਾਂ ਦਾ ਪਰਸਨਲ, ਅਸੀਂ ਕੀ ਕਰ ਸਕਦੇ ਆ?
ਨਹੀਂ, ਮੈਂ ਉਹੀ ਪੁੱਛ ਰਿਹਾ, ਪਰਸਨਲ ਕੀ ਜ਼ਿਆਦਾ ਸ਼ਕਤੀਆਂ ਆ ਜਾਣਗੀਆਂ ਉਹਨਾਂ ਕੋਲੇ?
ਹਾਂਜੀ, ਕੀ ਪਤਾ ਜੀ, ਹੋਣਗੀਆਂ ਉਹਨਾਂ ਕੋਲੇ ਪਰ ਸ਼ਕਤੀਆਂ।
ਨਹੀਂ, ਉਹਨਾਂ ਕੋਲ ਜ਼ਿਆਦਾ ਸ਼ਕਤੀਆਂ, ਸਾਡੇ ਕੋਲ ਸ਼ਕਤੀਆਂ ਨਹੀਂ ਹੈਗੀਆਂ ਨਾ।
ਚਲੋ ਦੋਸਤੋ, ਤੁਸੀਂ ਦੇਖਿਆ ਪੰਜਾਬ ਪ੍ਰਾਈਮ ਟੀਵੀ ਤੇ ਲੋਕਾਂ ਦੀ ਸੋਚ ਦੇਖੋ, ਇੱਕੋ ਹੀ ਗਲੀ ਦੇ ਵਿੱਚ ਪੰਜ ਪੰਜ ਛੇ ਛੇ ਮੰਦਿਰ ਬਣਾ ਰਿਹਾ। ਅ, ਮਤਲਬ ਉਹਨਾਂ ਨੂੰ ਇਹ ਹੁੰਦਾ ਵੀ ਅਸਰ ਵੱਧ ਹੋ ਜਾਏਗਾ, ਸਾਡੀ ਆਸਥਾ ਵੱਧ ਜਾਏਗੀ, ਅਸੀਂ ਵੱਡੇ ਅਸੀਂ ਵੱਡੇ ਲੈਵਲ ਦੇ ਉਹ ਬਣ ਜਾਵਾਂਗੇ, ਪਰ ਇਦਾਂ ਦਾ ਕੁਝ ਨਹੀਂ ਹੈ। ਤੁਸੀਂ ਦੇਖੋ, ਇੱਕ ਮੰਦਿਰ ਪਿੱਛੇ ਲੜਾਈਆਂ ਹੋ ਰਹੀਆਂ। ਤੁਸੀਂ ਦੇਖੋ, ਇੱਕ ਧਰਮ ਹੀ ਆਪਣੇ ਹੀ ਧਰਮ ਨੂੰ ਟਾਰਗੇਟ ਕਰ ਰਿਹਾ। ਇਦਾਂ ਦੀਆਂ ਹੋਰ ਖਬਰਾਂ ਲਈ ਤੁਸੀਂ ਜੁੜੇ ਰਹੋ ਪੰਜਾਬ ਪ੍ਰਾਈਮ ਟੀਵੀ ਦੇ ਨਾਲ। ਮੈਂ ਆਕਾਸ਼ ਤੇ ਕੈਮਰਾਮੈਨ ਨਵਜੋਤ ਦੇ ਨਾਲ।
ਹੈਲੋ,
ਹਾਂਜੀ ਹਾਂਜੀ
ਗੁੱਡ ਮਾਰਨਿੰਗ ਐਸਐਚਓ, ਮੈਂ ਆਕਾਸ਼ ਗੱਲ ਕਰ ਰਿਹਾ ਪੰਜਾਬ ਪ੍ਰਾਈਮ ਟੀਵੀ ਤੋਂ।
ਹਾਂਜੀ ਹਾਂਜੀ
ਸਰ, ਇੱਕ ਨਾ ਕੱਲ ਮੈਥਡ ਹੋਇਆ ਸੀਗਾ ਇਹ ਸੁੰਦਰ ਨਗਰ ਦੇ ਵਿੱਚ ਸਰ, ਕੋਈ ਮੰਦਿਰ ਨੂੰ ਲੈ ਕੇ ਵਿਵਾਦ ਹੋਇਆ ਸੀ ਸਰ, ਮੈਂ ਉਹਦੇ ਬਾਰੇ ਜਾਣਨਾ ਸਰ, ਕੀ ਕਾਰਵਾਈ ਕੀਤੀ ਗਈ ਹੈ?
ਕਾਹਦਾ ਵਿਵਾਦ ਹੋਇਆ ਸੀ? ਕਾਰਵਾਈ ਕਾਹਦੀ?
ਸਰ, ਮਤਲਬ ਜੇ ਦੋ ਤਿੰਨ ਮੰਦਿਰਾਂ ਦੇ ਵਿੱਚ ਜਿਹੜਾ ਦੁਰਗਾ ਮਾਤਾ ਮੰਦਿਰ ਹੈ, ਇੱਕ ਉਹਨੇ ਕਿਸੇ ਨੇ ਆਪਣੇ ਪ੍ਰਾਈਵੇਟ ਘਰ ਦੇ ਵਿੱਚ ਵੀ ਖੋਲ ਰੱਖਿਆ, ਕੁਝ ਲੋਕ ਵੀ ਇਕੱਠੇ ਹੋਏ ਸੀ ਕੱਲ ਥਾਣੇ ਮਗਰ। ਹੈਲੋ ਜੀ।
ਕੋਈ ਵਿਵਾਦ ਹੋਇਆ ਹੀ ਨਹੀਂ ਇਹ ਜਦੋਂ ਕੋਈ ਵਿਵਾਦ ਹੋਇਆ ਹੀ ਨਹੀਂ ਗਾ।
ਨਹੀਂ ਨਹੀਂ, ਵਿਵਾਦ ਨਹੀਂ, ਉਹ ਦੋ ਪਾਰਟੀਆਂ ਤੁਹਾਡੇ ਕੋਲੇ ਆਈਆਂ ਸੀ ਕਿਸੇ ਵਿਵਾਦ ਨੂੰ ਲੈ ਕੇ ਵੀ, ਉਹ ਕਹਿ ਰਹੇ ਸੀ ਸਾਨੂੰ ਵੀ ਤੰਗ ਪਰੇਸ਼ਾਨ ਕਰਦੇ।
ਉਹ ਤਾਂ ਕਹਿ ਰਿਹਾ ਕੋਈ ਤੰਗ ਪਰੇਸ਼ਾਨ ਦੀ ਦਰਖਾਸਤ ਨਹੀਂ, ਤੁਹਾਡੇ ਕੋਲ ਗਲਤ ਇਨਫੋਰਮੇਸ਼ਨ ਆ।
ਨਹੀਂ, ਇਹਦੇ ਵਿੱਚ ਵੀਡੀਓ ਦੇ ਵਿੱਚ ਵਾਈਟ ਦਿੱਤੀ ਉਹਨਾਂ ਨੇ ਸਰ।
ਨਹੀਂ, ਉਹਨਾਂ ਜਿਹੜੀ ਸਾਡੇ ਕੋਲ ਦਰਖਾਸਤ ਆਈ ਸੀ ਨਾ, ਉਹ ਕਹਿੰਦੇ ਆਵਾਜ਼ ਲਾਊਡ ਸਪੀਕਰ ਉੱਚਾ ਲਾ ਕੇ ਰੱਖਦੇ ਆ।
ਅੱਛਾ, ਲਾਊਡ ਸਪੀਕਰ ਦੇ ਪਿੱਛੇ ਹੋਇਆ,
ਉਹ ਕਹਿੰਦੇ ਕਹਿੰਦੇ ਆਪ ਹਾਂ, ਬਸ ਇਹ ਸੀ ਉਹਨਾਂ ਦਾ ਆਪਸ 'ਚ ਮਤਲਬ ਕਿ ਕੋਈ ਤੰਗ ਪਰੇਸ਼ਾਨ ਕਰਨਾ ਤਾਂ ਹੈ ਹੀ ਨਹੀਂ ਸੀ ਮੈਟਰ।
ਬਸ ਲਾਊਡ ਸਪੀਕਰ ਦਾ ਮਸਲਾ ਹੈ।
ਉਹ ਆਪਸ 'ਚ ਹਾਂ ਕਹਿੰਦੇ ਲਾਊਡ ਸਪੀਕਰ ਲਾ ਦਿੰਦੇ ਆ, ਉਹ ਉਹਨਾਂ ਨਾਲ ਗੱਲ ਆਪਸ 'ਚ ਦੋਨੇ ਪਾਰਟੀਆਂ ਬੈਠ ਕੇ ਹੋ ਗਈ ਸੀ, ਚਲੋ ਬਈ ਧਿਆਨ ਰੱਖਿਆ ਕਰ ਤਾਂ
ਚਲੋ ਠੀਕ ਹੈ ਸਰ, ਠੀਕ ਠੀਕ ਹੈ ਸਰ, thank you.
ਇਹ ਮੈਟਰ ਸੀ, ਹੋਰ ਕੋਈ ਹੈ ਨਹੀਂ ਜੀ।
ਅੱਛਾ, ਚਲੋ ਠੀਕ ਹੈ ਸਰ, ਠੀਕ,
ਹਾਂਜੀ ਹਾਂਜੀ ਬ੍ਰਦਰ, ਹਾਂਜੀ ਠੀਕ ਹੈ।
ਓਕੇ।